ਕਿ ਦੋਸਤੀ ਦੇ ਵਿੱਚ ਹੋਣਾ ਵੀ ਇਦਾਂ ਹੀ ਚਾਹੀਦਾ, ਬਿਨਾਂ ਸੋਚੇ ਸਮਝੇ ਤੁਸੀਂ ਕੁਝ ਵੀ ਬੋਲ ਦਿਓ, ਬਿਨਾਂ ਸੋਚੇ ਸਮਝੇ ਤੁਸੀਂ ਕੁਝ ਵੀ। ਆਪਾਂ ਜੇ ਇਕੱਠੇ ਚਾਰ ਜਣੇ ਬੈਠੇ ਤੇ ਆਪਾਂ ਨੂੰ ਸੋਚਣਾ ਨਾ ਪਵੇ ਕਿ ਯਾਰ ਇਹ ਗੱਲ ਦਾ ਬੁਰਾ ਨਾ ਲੱਗ ਜੇ ਇਹਨੂੰ, ਹਨਾ? ਕਿਉਂਕਿ ਇੱਕ ਦੋਸਤੀ ਉਹ ਇਹੋ ਜਿਹੀ ਚੀਜ਼ ਆ ਜਿੱਥੇ ਤੁਸੀਂ ਹਰ ਇੱਕ ਗੱਲ ਜਿਹੜੀ ਆ ਖੁੱਲ੍ਹ ਕੇ ਕਰ ਸਕਦੇ ਹੋ। ਜੇ ਤੁਸੀਂ ਦੋ, ਕਿਉਂਕਿ ਕਈ ਗੱਲਾਂ ਘਰਦਿਆਂ ਤੋਂ ਲੁਕਾਈਆਂ ਜਾਂਦੀਆਂ, ਕਈ ਗੱਲਾਂ ਬੰਦਾ ਆਪਣੇ ਪਾਰਟਨਰ ਤੋਂ ਲੁਕਾਉਂਦਾ, ਬਟ ਦੋਸਤ ਇਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਨਾਲ ਬੰਦਾ ਸਾਰੀਆਂ ਗੱਲਾਂ ਹੀ ਕਰ ਲੈਂਦਾ। ਸੋ ਮਤਲਬ ਮੈਨੂੰ ਇਦਾਂ ਲੱਗਦਾ ਕਿ ਦੋਸਤੀ ਜਿਹੜੀ ਆ ਉਹ ਬੜੀ ਮਤਲਬ ਇੱਕ ਨਾਜ਼ੁਕ ਜਿਹੀ ਚੀਜ਼ ਆ। ਉਹਨੂੰ ਤੁਸੀਂ ਕੋਈ ਗੱਲ ਹੋਣ ਤੇ, ਕੋਈ ਝਗੜਾ ਹੋਣ ਤੇ ਉਹਨੂੰ ਬਚਾ ਕੇ ਕਿਵੇਂ ਰੱਖਦੇ ਹੋ, ਉਹ ਜ਼ਿਆਦਾ ਇੰਪੋਰਟੈਂਟ ਆ ਜਾਂ ਮਤਲਬ ਬਜਾਏ ਕਿ ਤੁਹਾਡੀ ਕਿੰਨੇ ਚਿਰ ਪੁਰਾਣੀ ਦੋਸਤੀ ਆ ਜੀ, ਸਾਡੀ ਮਤਲਬ ਇਦਾਂ ਦੀ ਦੋਸਤੀ ਆ ਜਾਂ ਉੱਦਾਂ ਦੀ ਦੋਸਤੀ ਆ। ਉਹ ਪਤਾ ਉਦੋਂ ਲੱਗਦਾ ਜਦੋਂ ਕੋਈ ਗੱਲ ਹੋ ਜਾਂਦੀ ਆ ਤੇ ਉਹਨੂੰ ਤੁਸੀਂ ਕਿਵੇਂ ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ, ਹਨਾ? ਕਿਉਂਕਿ ਅਕਸਰ ਹੁਣ ਮੈਂ ਤੇ ਸਰੀਰ ਦਾ ਇੱਕ ਜਿਵੇਂ ਆਪਾਂ ਕਹਿੰਦੇ ਕਿ ਯਾਰ ਦੋਸਤ ਮਤਲਬ ਭਰਾਵਾਂ ਵਰਗੇ ਹੁੰਦੇ ਆ, ਭਾਈ ਆਪਣੀਆਂ ਬਾਹਾਂ ਹੁੰਦੇ ਹਨਾ, ਤੇ ਬਾਹਾਂ ਕਈ ਵਾਰੀ ਟੁੱਟ ਵੀ ਜਾਂਦੀਆਂ, ਬਟ ਉਹਨੂੰ ਤੁਸੀਂ ਲਾਹ ਕੇ ਵੱਖਰੀ ਤੇ ਨਹੀਂ ਕਰ ਦਿੰਦੇ ਹਨਾ, ਬਾਂਹ ਸਗੋਂ ਨਾਲ ਜੋੜ ਕੇ ਰੱਖੀ ਦੀ ਆ। ਉਹ ਡਾਕਟਰ ਬੰਨ੍ਹ ਦਿੰਦਾ, ਉਹ ਕਹਿੰਦਾ ਨਾਲ ਲਾ ਕੇ ਰੱਖਿਓ ਇਹਨੂੰ, ਫਿਰ ਉਨੀ ਛੇਤੀ ਠੀਕ ਹੋਊਗੀ ਹਨਾ। ਮੈਨੂੰ ਇਦਾਂ ਲੱਗਦਾ ਕਿ ਨਾ ਬੁਲਾਉਣਾ ਤੇ ਇੱਕ ਬੜੀ ਸੌਖੀ ਜਿਹੀ ਆਪਸ਼ਨ, ਅੱਛਾ ਠੀਕ ਆ ਗੱਲ ਹੋ ਗਈ ਇਹਦੇ ਨਾਲ ਕੋਈ, ਠੀਕ ਹੈ ਜੀ ਇਹਨੂੰ ਬੁਲਾਉਣਾ ਛੱਡਤਾ ਹਨਾ, ਭਾਵੇਂ 11 ਸਾਲ ਦੀ ਦੋਸਤੀ ਆ, ਭਾਵੇਂ 12 ਸਾਲ ਦੀ, ਭਾਵੇਂ 3 ਦੀ, ਭਾਵੇਂ 2 ਦੀ ਆ, ਬਟ ਠੀਕ ਹੈ ਜੀ ਈਜ਼ੀ ਆਪਸ਼ਨ ਹੈ, ਇਹਨੂੰ ਬੁਲਾਉਣਾ ਛੱਡ ਦਿਓ। ਬਟ ਮੈਨੂੰ ਲੱਗਦਾ ਕਿ ਇੱਕ ਮੈਚਿਓਰ ਦੋਸਤੀ ਉਹਨੂੰ ਕਹਿੰਦੇ ਆ ਜਦੋਂ ਆਪਾਂ ਕੋਈ ਗੱਲ ਹੋ ਜਾਂਦੀ ਹੈ ਉੱਤੇ ਬਹਿ ਕੇ ਆਪਾਂ ਗੱਲ ਕਰਦੇ ਹਾਂ ਤੇ ਉਹ ਟੁੱਟੀ ਬਾਂਹ ਨੂੰ ਆਪਾਂ ਕਿੰਨਾ ਨਾਲ ਜੋੜ ਕੇ ਰੱਖਦੇ ਹਾਂ, ਉਨੀ ਛੇਤੀ ਉਹ ਠੀਕ ਹੋ ਜਾਂਦੀ ਆ। ਗੱਲ ਹਰ ਮਸਲੇ ਦਾ ਹੱਲ ਆ ਮੈਨੂੰ ਲੱਗਦਾ।